ਪੰਜਾਬੀ ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਲਸ਼ਨ ਦੇ ਨਾਲ ਮੈਂ ਲਾਲ ਕਮਲ। ਸਾਡੇ ਨਾਲ ਮੌਜੂਦ ਨੇ ਉਹ ਇਨਸਾਨ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਾ ਕੇ ਕੇਕ ਕੱਟਿਆ ਤੇ ਕੇਕ ਤੇ ਲਿਖਿਆ ਚਲੋ ਚੱਲ ਚੰਨੀ ਜਲੰਧਰ ਵੱਲ, ਉਹ ਵਾਲੇ ਸਾਡੇ ਨਾਲ ਨੇ ਸੁਖਵਿੰਦਰ ਕੋਟਲੀ ਜੀ, ਐਮਐਲਏ ਆਦਮਪੁਰ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਦੇਖੋਗੇ ਅੱਜ ਦੇ ਨਤੀਜਿਆਂ ਬਾਰੇ?
ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਜਿਹੜੀ ਕਾਮਨਾ ਲੈ ਕੇ ਚੰਨੀ ਸਾਹਿਬ ਨੂੰ ਆਪਣੇ ਮੋਢਿਆਂ ਦੇ ਉੱਤੇ ਬਹੁਤ ਵੱਡਾ ਭਾਰ ਲੈ ਕੇ ਆਏ ਸੀਗੇ, ਅੱਜ ਚੰਨੀ ਸਾਹਿਬ ਨੂੰ ਜਿਤਾ ਕੇ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ 'ਚ ਭੇਜ ਰਹੇ ਹਾਂ। ਆਪਣਾ ਵਾਅਦਾ ਪੁਗਾਇਆ ਔਰ ਇਮਾਨਦਾਰੀ ਤੇ ਨੇਕ ਨੀਤੀ ਦੇ ਨਾਲ ਕੰਮ ਕਰਕੇ ਜਿਹੜਾ ਆ ਉਹ ਲੋਕਾਂ ਦੇ ਅੰਦਰ ਇੱਕ ਲੋਕਪ੍ਰਿਯਤਾ ਜਿੱਥੇ ਚੰਨੀ ਦੀ ਵਧੀ ਹੈ, ਉੱਥੇ ਸਮੁੱਚੇ ਸਮਾਜ ਦਾ, ਪੰਜਾਬ ਦੇ ਕਿਸਾਨਾਂ ਦਾ, ਦਲਿਤਾਂ ਦਾ, ਵਪਾਰੀ ਵਰਗ ਦਾ ਸਿਰ ਜਿਹੜਾ ਉੱਚਾ ਹੋਇਆ।
ਕੀ ਕਾਰਨ ਮੰਨਦੇ ਹੋ ਕਿ ਇੰਨੀ ਵੱਡੀ ਲੀਡ ਦਾ ਲੈ ਜਾਣਾ, ਲੋਕਾਂ ਦਾ ਪਿਆਰ ਸੀ, ਚੰਨੀ ਸਾਹਿਬ ਦੇ ਕੰਮ ਸੀ ਜਾਂ ਫਿਰ ਤੁਹਾਡੀ ਮਿਹਨਤ ਸੀ?
ਨਹੀਂ, ਜਿੱਥੇ ਮਿਹਨਤ ਹੈ ਉੱਥੇ ਜਿਹੜੇ ਆ ਬਰਾਬਰ ਦੇ ਕੈਂਡੀਡੇਟ ਖੜੇ, ਤਿੰਨ ਦਿਹਾੜੇ ਪਾਰਟੀਆਂ ਬਦਲਦੇ, ਲੋਕਾਂ ਨੇ ਕਿਹਾ ਛੱਡੋ ਯਾਰ, ਚੰਨੀ ਨੂੰ ਜਿਤਾਓ। ਇੱਕ ਸੌ ਗਿਆਰਾਂ ਦਿਨਾਂ 'ਚ ਉਹਨੇ ਬਹੁਤ ਕੁਝ ਕਰਕੇ ਦਿਖਾਇਆ ਸੀ। ਇਸ ਕਰਕੇ ਲੋਕਾਂ ਨੇ ਉਹਨਾਂ ਦਾ, ਉਮੀਦਵਾਰਾਂ ਦਾ ਮੂੰਹ ਤੋੜਵਾਂ ਜਵਾਬ, ਨੱਕ ਭੰਨਿਆ। ਉਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਦਸ ਪਾਰਟੀਆਂ ਬਦਲ ਕੇ ਹੁਣ ਗਾਂਹ ਦੱਸਣੋਂ ਨਹੀਂ ਕਿਹੜੀ ਪਾਰਟੀ 'ਚ ਜਾਣਾ ਤੇ ਕਿੱਥੋਂ ਲੜਨਾ।
Thank you, thank you. ਸਾਡੇ ਨਾਲ ਮੌਜੂਦ ਸਨ ਸੁਖਵਿੰਦਰ ਕੋਟਲੀ ਜੀ, ਜਿਨ੍ਹਾਂ ਨੇ ਕਿਹਾ ਕਿ ਜੇਕਰ ਉਹ ਚੰਨੀ ਸਾਹਿਬ ਨੂੰ ਜਲੰਧਰ ਲੈ ਕੇ ਆਏ ਸਨ ਤੇ ਜਲੰਧਰ ਦੇ ਲੋਕਾਂ ਵੱਲੋਂ ਜਿਹੜੀ ਚੰਨੀ ਸਾਹਿਬ ਨੂੰ ਜਿਤਾ ਕੇ ਜਿਹੜਾ ਉਹ ਮਾਣ ਉਹਨਾਂ ਦਾ ਵਧਾਇਆ ਗਿਆ। ਉਹਨਾਂ ਨੇ ਕਿਹਾ ਮਿਹਨਤ ਵੀ ਆ, ਲੋਕਾਂ ਦਾ ਪਿਆਰ ਵੀ ਆ ਔਰ ਚੰਨੀ ਸਾਹਿਬ ਦੇ ਕੀਤੇ ਹੋਏ ਕੰਮ ਜਿਹੜੇ ਆ ਅੱਜ ਉਹਨਾਂ ਦੇ ਕੰਮ ਆਏ। ਜਲੰਧਰ ਤੋਂ ਕੈਮਰਾ ਪਰਸਨ ਗੁਲਸ਼ਨ ਦੇ ਨਾਲ ਲਾਲ ਕਮਲ, ਡੇਲੀ ਪੋਸਟ ਪੰਜਾਬੀ ਲਈ। ਪੰਜਾਬੀ ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਲਸ਼ਨ ਦੇ ਨਾਲ ਮੈਂ ਲਾਲ ਕਮਲ। ਸਾਡੇ ਨਾਲ ਮੌਜੂਦ ਨੇ ਉਹ ਇਨਸਾਨ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਾ ਕੇ ਕੇਕ ਕੱਟਿਆ ਤੇ ਕੇਕ ਤੇ ਲਿਖਿਆ ਚਲੋ ਚੱਲ ਚੰਨੀ ਜਲੰਧਰ ਵੱਲ, ਉਹ ਵਾਲੇ ਸਾਡੇ ਨਾਲ ਨੇ ਸੁਖਵਿੰਦਰ ਕੋਟਲੀ ਜੀ, ਐਮਐਲਏ ਆਦਮਪੁਰ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਦੇਖੋਗੇ ਅੱਜ ਦੇ ਨਤੀਜਿਆਂ ਬਾਰੇ?
ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਜਿਹੜੀ ਕਾਮਨਾ ਲੈ ਕੇ ਚੰਨੀ ਸਾਹਿਬ ਨੂੰ ਆਪਣੇ ਮੋਢਿਆਂ ਦੇ ਉੱਤੇ ਬਹੁਤ ਵੱਡਾ ਭਾਰ ਲੈ ਕੇ ਆਏ ਸੀਗੇ, ਅੱਜ ਚੰਨੀ ਸਾਹਿਬ ਨੂੰ ਜਿਤਾ ਕੇ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ 'ਚ ਭੇਜ ਰਹੇ ਹਾਂ। ਆਪਣਾ ਵਾਅਦਾ ਪੁਗਾਇਆ ਔਰ ਇਮਾਨਦਾਰੀ ਤੇ ਨੇਕ ਨੀਤੀ ਦੇ ਨਾਲ ਕੰਮ ਕਰਕੇ ਜਿਹੜਾ ਆ ਉਹ ਲੋਕਾਂ ਦੇ ਅੰਦਰ ਇੱਕ ਲੋਕਪ੍ਰਿਯਤਾ ਜਿੱਥੇ ਚੰਨੀ ਦੀ ਵਧੀ ਹੈ, ਉੱਥੇ ਸਮੁੱਚੇ ਸਮਾਜ ਦਾ, ਪੰਜਾਬ ਦੇ ਕਿਸਾਨਾਂ ਦਾ, ਦਲਿਤਾਂ ਦਾ, ਵਪਾਰੀ ਵਰਗ ਦਾ ਸਿਰ ਜਿਹੜਾ ਉੱਚਾ ਹੋਇਆ।
ਕੀ ਕਾਰਨ ਮੰਨਦੇ ਹੋ ਕਿ ਇੰਨੀ ਵੱਡੀ ਲੀਡ ਦਾ ਲੈ ਜਾਣਾ, ਲੋਕਾਂ ਦਾ ਪਿਆਰ ਸੀ, ਚੰਨੀ ਸਾਹਿਬ ਦੇ ਕੰਮ ਸੀ ਜਾਂ ਫਿਰ ਤੁਹਾਡੀ ਮਿਹਨਤ ਸੀ?
ਨਹੀਂ, ਜਿੱਥੇ ਮਿਹਨਤ ਹੈ ਉੱਥੇ ਜਿਹੜੇ ਆ ਬਰਾਬਰ ਦੇ ਕੈਂਡੀਡੇਟ ਖੜੇ, ਤਿੰਨ ਦਿਹਾੜੇ ਪਾਰਟੀਆਂ ਬਦਲਦੇ, ਲੋਕਾਂ ਨੇ ਕਿਹਾ ਛੱਡੋ ਯਾਰ, ਚੰਨੀ ਨੂੰ ਜਿਤਾਓ। ਇੱਕ ਸੌ ਗਿਆਰਾਂ ਦਿਨਾਂ 'ਚ ਉਹਨੇ ਬਹੁਤ ਕੁਝ ਕਰਕੇ ਦਿਖਾਇਆ ਸੀ। ਇਸ ਕਰਕੇ ਲੋਕਾਂ ਨੇ ਉਹਨਾਂ ਦਾ, ਉਮੀਦਵਾਰਾਂ ਦਾ ਮੂੰਹ ਤੋੜਵਾਂ ਜਵਾਬ, ਨੱਕ ਭੰਨਿਆ। ਉਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਦਸ ਪਾਰਟੀਆਂ ਬਦਲ ਕੇ ਹੁਣ ਗਾਂਹ ਦੱਸਣੋਂ ਨਹੀਂ ਕਿਹੜੀ ਪਾਰਟੀ 'ਚ ਜਾਣਾ ਤੇ ਕਿੱਥੋਂ ਲੜਨਾ।
Thank you, thank you. ਸਾਡੇ ਨਾਲ ਮੌਜੂਦ ਸਨ ਸੁਖਵਿੰਦਰ ਕੋਟਲੀ ਜੀ, ਜਿਨ੍ਹਾਂ ਨੇ ਕਿਹਾ ਕਿ ਜੇਕਰ ਉਹ ਚੰਨੀ ਸਾਹਿਬ ਨੂੰ ਜਲੰਧਰ ਲੈ ਕੇ ਆਏ ਸਨ ਤੇ ਜਲੰਧਰ ਦੇ ਲੋਕਾਂ ਵੱਲੋਂ ਜਿਹੜੀ ਚੰਨੀ ਸਾਹਿਬ ਨੂੰ ਜਿਤਾ ਕੇ ਜਿਹੜਾ ਉਹ ਮਾਣ ਉਹਨਾਂ ਦਾ ਵਧਾਇਆ ਗਿਆ। ਉਹਨਾਂ ਨੇ ਕਿਹਾ ਮਿਹਨਤ ਵੀ ਆ, ਲੋਕਾਂ ਦਾ ਪਿਆਰ ਵੀ ਆ ਔਰ ਚੰਨੀ ਸਾਹਿਬ ਦੇ ਕੀਤੇ ਹੋਏ ਕੰਮ ਜਿਹੜੇ ਆ ਅੱਜ ਉਹਨਾਂ ਦੇ ਕੰਮ ਆਏ। ਜਲੰਧਰ ਤੋਂ ਕੈਮਰਾ ਪਰਸਨ ਗੁਲਸ਼ਨ ਦੇ ਨਾਲ ਲਾਲ ਕਮਲ, ਡੇਲੀ ਪੋਸਟ ਪੰਜਾਬੀ ਲਈ। ਪੰਜਾਬੀ ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਲਸ਼ਨ ਦੇ ਨਾਲ ਮੈਂ ਲਾਲ ਕਮਲ। ਸਾਡੇ ਨਾਲ ਮੌਜੂਦ ਨੇ ਉਹ ਇਨਸਾਨ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਾ ਕੇ ਕੇਕ ਕੱਟਿਆ ਤੇ ਕੇਕ ਤੇ ਲਿਖਿਆ ਚਲੋ ਚੱਲ ਜਲ- ਚੰਨੀ ਜਲੰਧਰ ਵੱਲ, ਉਹ ਵਾਲੇ ਸਾਡੇ ਨਾਲ ਨੇ ਸੁਖਵਿੰਦਰ ਕੋਟਲੀ ਜੀ, ਐਮਐਲਏ ਆਦਮਪੁਰ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਦੇਖੋਗੇ ਅੱਜ ਦੇ ਨਤੀਜਿਆਂ ਬਾਰੇ?
ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਜਿਹੜੀ ਕਾਮਨਾ ਲੈ ਕੇ ਚੰਨੀ ਸਾਹਿਬ ਨੂੰ ਆਪਣੇ ਮੋਢਿਆਂ ਦੇ ਉੱਤੇ ਬਹੁਤ ਵੱਡਾ ਭਾਰ ਲੈ ਕੇ ਆਏ ਸੀਗੇ, ਅੱਜ ਚੰਨੀ ਸਾਹਿਬ ਨੂੰ ਜਿਤਾ ਕੇ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ 'ਚ ਭੇਜ ਰਹੇ ਹਾਂ, ਆਪਣਾ ਵਾਅਦਾ ਪੁਗਾਇਆ ਔਰ ਇਮਾਨਦਾਰੀ ਤੇ ਨੇਕ ਨੀਤੀ ਦੇ ਨਾਲ ਕੰਮ ਕਰਕੇ ਜਿਹੜਾ ਆ ਉਹ ਲੋਕਾਂ ਦੇ ਅੰਦਰ ਇੱਕ ਲੋਕਪ੍ਰਿਅਤਾ ਜਿੱਥੇ ਚੰਨੀ ਦੀ ਵਧੀ ਹੈ, ਉੱਥੇ ਸਮੁੱਚੇ ਸਮਾਜ ਦਾ, ਪੰਜਾਬ ਦੇ ਕਿਸਾਨਾਂ ਦਾ, ਦਲਿਤਾਂ ਦਾ, ਵਪਾਰੀ ਵਰਗ ਦਾ ਸਿਰ ਜਿਹੜਾ ਉੱਚਾ ਹੋਇਆ।
ਕੀ ਕਾਰਨ ਮੰਨਦੇ ਹੋ ਕਿ ਇੰਨੀ ਵੱਡੀ ਲੀਡ ਦਾ ਲੈ ਜਾਣਾ, ਲੋਕਾਂ ਦਾ ਪਿਆਰ ਸੀ, ਚੰਨੀ ਸਾਹਿਬ ਦੇ ਕੰਮ ਸੀ ਜਾਂ ਫਿਰ ਤੁਹਾਡੀ ਮਿਹਨਤ ਸੀ?
ਨਹੀਂ, ਜਿੱਥੇ ਮਿਹਨਤ ਹੈ ਉੱਥੇ ਜਿਹੜੇ ਆ ਬਰਾਬਰ ਦੇ ਕੈਂਡੀਡੇਟ ਖੜੇ, ਤਿੰਨ ਦਿਹਾੜੇ ਪਾਰਟੀਆਂ ਬਦਲਦੇ, ਲੋਕਾਂ ਨੇ ਕਿਹਾ ਛੱਡੋ ਯਾਰ, ਚੰਨੀ ਨੂੰ ਜਿਤਾਓ। ਇੱਕ ਸੌ ਗਿਆਰਾਂ ਦਿਨਾਂ 'ਚ ਉਹਨੇ ਬਹੁਤ ਕੁਝ ਕਰਕੇ ਦਿਖਾਇਆ ਸੀ। ਇਸ ਕਰਕੇ ਲੋਕਾਂ ਨੇ ਉਹਨਾਂ ਦਾ, ਉਮੀਦਵਾਰਾਂ ਦਾ ਮੂੰਹ ਤੋੜਵਾਂ ਜਵਾਬ, ਨੱਕ ਭੰਨਿਆ। ਉਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਦਸ ਪਾਰਟੀਆਂ ਬਦਲ ਕੇ ਹੁਣ ਗਾਂਹ ਦੱਸਣੋਂ ਨਹੀਂ ਕਿਹੜੀ ਪਾਰਟੀ 'ਚ ਜਾਣਾ ਤੇ ਕਿੱਥੋਂ ਲੜਨਾ।
Thank you, thank you. ਸਾਡੇ ਨਾਲ ਮੌਜੂਦ ਸਨ ਸੁਖਵਿੰਦਰ ਕੋਟਲੀ ਜੀ, ਜਿਨ੍ਹਾਂ ਨੇ ਕਿਹਾ ਕਿ ਜੇਕਰ ਉਹ ਚੰਨੀ ਸਾਹਿਬ ਨੂੰ ਜਲੰਧਰ ਲੈ ਕੇ ਆਏ ਸਨ ਤੇ ਜਲੰਧਰ ਦੇ ਲੋਕਾਂ ਵੱਲੋਂ ਜਿਹੜੀ ਚੰਨੀ ਸਾਹਿਬ ਨੂੰ ਜਿਤਾ ਕੇ ਜਿਹੜਾ ਆ ਉਹ ਮਾਣ ਉਹਨਾਂ ਦਾ ਵਧਾਇਆ ਗਿਆ। ਉਹਨਾਂ ਨੇ ਕਿਹਾ ਮਿਹਨਤ ਵੀ ਆ, ਲੋਕਾਂ ਦਾ ਪਿਆਰ ਵੀ ਆ ਔਰ ਚੰਨੀ ਸਾਹਿਬ ਦੇ ਕੀਤੇ ਹੋਏ ਕੰਮ ਜਿਹੜੇ ਆ ਅੱਜ ਉਹਨਾਂ ਦੇ ਕੰਮ ਆਏ। ਜਲੰਧਰ ਤੋਂ ਕੈਮਰਾ ਪਰਸਨ ਗੁਲਸ਼ਨ ਦੇ ਨਾਲ ਲਾਲ ਕਮਲ, Daily Post Punjabi ਲਈ।